ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਚੌਥਾ। ਏਕ ਸੁਆਨ ਦੋਇ ਸੁਆਨੀ ਨਾਲ, ਭਲਕੇ ਭੌਕਹਿ ਸਦਾ ਬਿਆਲ। ਕੂੜ ਛੁਰਾ ਮੁਠਾ ਮੁਰਦਾਰ, ਧਾਨਕ ਰੂਪ ਰਹਾ ਕਰਤਾਰ।
ਉੱਪਰ ਪੰਕਤੀ ਜਿਹੜੀ ਹੈ ਬਿਆਲ, ਉਹ ਈੜੀ ਦੇ ਨਾਲ ਹੈ। ਤੋ ਜਿਵੇਂ ਪਾਠ ਬੋਧ ਸਮਾਗਮ ਪਟਿਆਲੇ ਸੀ ਜੇ ਮਹਾਂਪੁਰਖਾਂ ਨੇ, ਮਹਿਰੋਂ ਵਾਲੇ ਨੇ ਮਹਾਂਪੁਰਖਾਂ ਨੇ ਬੇਨਤੀ ਕੀਤੀ ਸੀ, ਮੈਨੂੰ ਚੇਤਾ ਆ ਗਿਆ ਵੀ ਈੜੀ ਜਿਹੜੀ ਹੈ ਨਾ ਚੌਂਤੀ ਭਰਾਵਾਂ ਦੀ ਇਕੱਲੀ ਭੈਣ ਹੈ ਤੇ ਇਹਦਾ ਸਾਰੇ ਆਪਣੇ ਭਰਾਵਾਂ ਅੱਖਰਾਂ ਦੇ ਨਾਲ ਪ੍ਰੇਮ ਹੈ। ਤੇ ਇਸ ਕਰਕੇ ਆਪਾਂ ਕਈ ਵਾਰੀ ਇਹਨਾਂ ਸਾਰੇ ਚੌਂਤੀ ਭਰਾਵਾਂ ਦੀ ਭੈਣ ਨੂੰ ਛੱਡ ਹੀ ਜਾਂਦੇ ਆ, ਜਿਹਦੇ ਨਾਲ ਇਹ ਚੌਂਤੀ ਭਰਾ ਬੜਾ ਪ੍ਰੇਮ ਕਰਦੇ ਨੇ। ਤੇ ਇਸ ਕਰਕੇ ਭਾਈ ਇਹ ਅੱਖਰਾਂ ਦੀ ਪਿਆਰੀ ਭੈਣ ਹੈ ਈੜੀ, ਜਿਹੜੇ ਸਾਰੇ ਚੌਂਤੀ ਅੱਖਰ ਦੂਜੇ ਨੇ। ਤੇ ਆਪਾਂ ਪਾਠ ਕਰਨ ਲੱਗਿਆਂ ਇਹਨੂੰ ਛੱਡਣਾ ਨਹੀਂ। ਤੇ ਪਾਇਆਲ, ਦਇਆਲ, ਬਿਆਲ, ਇਹ ਹਰ ਥਾਂ ਤੇ ਇਹਨੂੰ ਪਿਆਰ ਦੇ ਨਾਲ ਤੇ ਉਚਾਰਨ ਪੂਰਾ ਕਰਨਾ, ਜਿਵੇਂ ਅੱਖਰਾਂ ਦੇ ਵਿੱਚ ਲੱਗੀ ਹੋਵੇ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ, ਨਾ ਤੇ ਵਿਸਰਾਮ ਆਵੇਗਾ।
ਮੈਂ ਪਤ ਕੀ ਪੰਦ ਨਾ ਕਰਨੀ ਕੀ ਕਾਰ।
ਵਿਸਰਾਮ ਧਿਆਨ ਨਾਲ ਲਾਉਣਾ ਹੈ। ਮੈਂ ਇੱਥੇ ਯਮਕ ਲਾ ਦੇਣੀ ਹੈ। ਪਤ ਕੀ ਪੰਦ ਨਾ, ਇੱਥੇ ਵਿਸਰਾਮ, ਕਰਨੀ ਕੀ ਇੱਥੇ ਠਮਕ ਜੀ ਲਾ ਕੇ ਕਾਰ।
ਹਉ ਬਿਗੜੈ ਰੂਪ ਰਹਾ ਬਿਕਰਾਲ।
ਬਿਗੜੈ ਰੂਪ, ਇਹ ਪਾਠ ਆਪਸ ਵਿੱਚ ਸੰਬੰਧਕ ਹੋਵੇਗਾ। ਹਉ ਬਿਗੜੈ ਰੂਪ ਰਹਾ ਬਿਕਰਾਲ।
ਹਉ ਬਿਗੜੈ ਰੂਪ ਰਹਾ ਬਿਕਰਾਲ। ਤੇਰਾ ਏਕ ਨਾਮ ਤਾਰੇ ਸੰਸਾਰ, ਮੈਂ ਏਹਾ ਆਸ ਇਹੋ ਆਧਾਰ ਰਹਾਉ।
ਜਿਹੜਾ ਪੰਕਤੀ ਪੜ੍ਹੀ ਹੈ ਨਾ, ਹਉ ਬਿਗੜੈ ਰੂਪ, ਜਿਹੜਾ ਰਹਾ ਸ਼ਬਦ ਹੈ ਉਹ ਵੀ ਦੇਹਲੀ ਦੀਪਕ ਹੈ। ਇਸ ਕਰਕੇ ਜੇ ਆਪਾਂ ਰਹਾ ਤੇ ਵਿਸਰਾਮ ਲਾ ਦਿਆਂਗੇ ਤਾਂ ਵੀ ਠੀਕ ਹੈ, ਤੇ ਜੇ ਰਹਾ ਤੋਂ ਪਹਿਲਾਂ ਲਾ ਦਿਆਂਗੇ ਤਾਂ ਵੀ ਠੀਕ ਹੈ। ਇਸ ਕਰਕੇ ਇਹਦੇ ਦੋਵੇਂ ਹੀ ਵਿਸਰਾਮ ਜਿਹੜੇ ਉਹ ਠੀਕ ਹਨ। ਤੇ ਪੰਕਤੀ ਪੜ੍ਹਦਿਆਂ ਵਿਸਰਾਮ ਬਿਗੜੈ ਰੂਪ ਰਹਾ ਇਸੇ ਤਰ੍ਹਾਂ ਹੀ ਲੱਗਾ, ਇਸੇ ਤਰ੍ਹਾਂ ਆਪ ਜੀ ਨੇ ਰਹਾ ਤੇ ਨੋਟ ਰੱਖਣਾ।
ਮੁਖ ਨਿੰਦਾ ਆਖਾ ਦਿਨ ਰਾਤ, ਪਰ ਘਰ ਜੋਹੀ ਨੀਚ ਸਨਾਤ। ਕਾਮ ਕ੍ਰੋਧ ਤਨ ਵਸਹਿ ਚੰਡਾਲ, ਧਾਨਕ ਰੂਪ ਰਹਾ ਕਰਤਾਰ।
ਧਾਨਕ ਰੂਪ ਰਹਾ ਕਰਤਾਰ।
ਧਾਨਕ ਰੂਪ ਰਹਾ ਕਰਤਾਰ। ਫਾਹੀ ਸੁਰਤ ਮਲੂਕੀ ਵੇਸ, ਹਉ ਠਗਵਾੜਾ ਠੱਗੀ ਦੇਸ।
ਖਰਾ ਸਿਆਣਾ ਬਹੁਤਾ ਭਾਰ, ਧਾਨਕ ਰੂਪ ਰਹਾ ਕਰਤਾਰ। ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਉ ਕਿਆ ਮੋਹ ਦੇਸਾ ਦੁਸਟ ਚੋਰ। ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ।
ਨਾਨਕ ਨੀਚ ਕਹੈ ਵਿਚਾਰ। ਨਾਨਕ ਤੇ ਥੋੜਾ ਜਿਹਾ ਰੁਕ ਕੇ ਨੀਚ ਕਹੈ ਵਿਚਾਰ। ਇਹ ਅੱਖਰ ਜਿਵੇਂ ਗੁਰਦੇਵ ਮਾਤਾ ਵਾਲਾ ਸ਼ਬਦ ਪੜ੍ਹਿਆ ਸੀ, ਉੱਥੇ ਲਿਖਿਆ ਗੁਰਦੇਵ ਪਤਿਤ ਪਵਿੱਤ ਕਰਾ, ਹੁਣ ਇਕੱਠਾ ਨਹੀਂ ਕਰਨਾ ਗੁਰਦੇਵ ਪਤਿਤ ਪਵਿੱਤ ਕਰਾ, ਕਿਉਂਕਿ ਗੁਰਦੇਵ ਨੂੰ ਪਤਿਤ ਅੱਖਰ ਨਹੀਂ ਜੋੜਨਾ। ਜਿੱਥੇ ਵੀ ਆ ਜੇ ਨੀਚ ਅੱਖਰ, ਮਹਾਰਾਜ ਨੇ ਤਾਂ ਆਪਣੇ ਨਾਲ ਹੀ ਜੋੜ ਲੈਣਾ ਨਿਮਰਤਾ ਕਰਕੇ, ਪਰ ਅਸੀਂ ਅਲੱਗ ਕਰ ਦੇਣਾ ਥੋੜਾ ਜਿਹਾ। ਨਾਨਕ ਨੀਚ ਕਹੈ ਵਿਚਾਰ, ਇਹ ਸ਼ਬਦ ਵਿੱਚ ਮਹਾਰਾਜ ਕਹਿੰਦੇ ਸੀ ਨੀਚ ਲੋਕਾਂ ਦੇ ਵਿਚਾਰ ਕਹੇ ਨੇ ਵੀ ਨੀਚ ਲੋਕ ਐਸੇ ਹੁੰਦੇ ਨੇ।
ਨਾਨਕ ਨੀਚ ਕਹੈ ਵਿਚਾਰ, ਧਾਨਕ ਰੂਪ ਰਹਾ ਕਰਤਾਰ।